ਪ੍ਰਧਾਨ ਮੰਤਰੀ ਬਾਲ ਕੌਮੀ ਪੁਰਸਕਾਰ ਜੇਤੂ ਪਰਬਤਾਰੋਹੀ ਸਾਨਵੀ ਸੂਦ ਦਾ ਰੋਪੜ ਪਹੁੰਚਣ ਤੇ ਸ਼ਹਿਰ ਦੇ ਲੋਕਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਸ਼ਹਿਰ ਵਾਸੀਆਂ ਨੇ ਸਾਨਵੀ ਸੂਦ ਨੂੰ ਹਾਥੀ ਤੇ ਬਿਠਾ ਕੇ ਸ਼ਹਿਰ ਵਿੱਚ ਸਵਾਗਤੀ ਮਾਰਚ ਕੀਤਾ। ਸਾਰੇ ਸ਼ਹਿਰ ਵਿੱਚ ਹਾਥੀ ਤੇ ਸਵਾਰ ਹੋਈ ਪਰਬਤਾਰੋਹੀ ਸਾਨਵੀ ਸੂਦ ਨੂੰ ਦੇਖਣ ਲਈ ਹਰ ਕੋਈ ਬੇਤਾਬ ਦਿਖਾਈ ਦਿੱਤਾ। ਗੌਰਤਲਬ ਹੈ ਕਿ 7 ਸਾਲ ਦੀ ਉਮਰ ਵਿੱਚ ਸਾਨਵੀ ਸੂਦ ਨੇ ਕੌਮੀ ਬਾਲ ਪੁਰਸਕਾਰ ਪ੍ਰਾਪਤ ਕੀਤਾ ਤੇ ਇੰਨੀ ਘੱਟ ਉਮਰ ਵਿੱਚ ਮਾਊਂਟ ਐਵਰੈਸਟ ਦਾ ਬੇਸ ਕੈਂਪ ਫਤਿਹ ਕਰਨ ਸਣੇ ਮਾਊਂਟ ਕਿਲੀਮੰਜਾਰੋ ਵਰਗੇ ਵੱਡੇ ਪਰਬਤਾਂ ਨੂੰ ਸਰ ਕਰਨਾ ਸੱਚਮੁੱਚ ਹੀ ਇੱਕ ਵੱਡੀ ਪ੍ਰਾਪਤੀ ਹੈ।
मैं बहुत प्राउड फील कर रही हूँ कि मुझे अवार्ड मिला है और मैं सबको धन्यवाद करना चाहती हूँ कि उन्होंने मेरे लिए इतनी बड़ी अपॉर्चुनिटी दी और स्पेशली मैं अपने पेरेंट्स को thank you करना चाहती हूँ, उन्होंने मेरे लिए बहुत कुछ किया।
ਵੀ ਮੈਂ ਪਿਤਾ ਦੀ ਪਦਵੀ ਨੂੰ ਬਾਅਦ ਚੋਂ ਦੇਖਦਾ ਹੈ, ਆਪਣੇ ਸ਼ਹਿਰ ਵਾਸਤੇ ਜਿਹੜੀ ਪਦਵੀ ਨੂੰ, ਮਤਲਬ ਸਾਨਵੀ ਨੇ ਆਪਣੇ ਸ਼ਹਿਰ ਨੂੰ ਇੰਨਾ ਉੱਪਰ ਉਚਾਈਆਂ ਉੱਪਰ ਲੈ ਕੇ ਗਈ ਹੈ, ਪੰਜਾਬ ਦੇ ਨਾਮ ਇੰਨਾ ਉੱਪਰ ਲੈ ਕੇ ਗਈ ਹੈ, ਮੇਰੇ ਲਈ ਉਹ ਜ਼ਿਆਦਾ ਇੰਪੋਰਟੈਂਟ ਹੈ। ਅਤੇ ਅੱਜ ਸਾਰਾ ਸ਼ਹਿਰ ਇਕੱਠਾ ਹੋ ਕੇ ਸਾਨਵੀ ਨੂੰ ਸਨਮਾਨਿਤ ਕਰਨ ਲਈ ਇੱਕ ਰੋਡ ਸ਼ੋਅ ਆਪਾਂ ਕਰ ਰਹੇ ਆ। MLA ਸਾਹਿਬ, MP ਸਾਹਿਬ, ਆਪਣੇ DC ਸਾਹਿਬ, ਸਭ ਨੇ ਇਕੱਠੇ ਹੋ ਕੇ ਜਿਹੜਾ ਇਹ ਰੋਡ ਸ਼ੋਅ ਪਲਾਨ ਕੀਤਾ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਸਾਨਵੀ ਦੇ ਸਵਾਗਤ ਮੌਕੇ ਹਲਕਾ ਵਿਧਾਇਕ ਐਡਵੋਕੇਟ ਦਿਨੇਸ਼ ਚੱਢਾ ਸਣੇ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਪਰਮਜੀਤ ਸਿੰਘ ਮੱਕੜ ਤੇ ਸਮੂਹ ਜਥੇਬੰਦੀਆਂ ਨੇ ਸਾਨਵੀ ਦਾ ਸਵਾਗਤ ਕੀਤਾ। ਸ਼ਹਿਰ ਦੇ ਲੋਕਾਂ ਨੇ ਸਾਨਵੀ ਦੇ ਮਾਪਿਆਂ ਨੂੰ ਇਸ ਵੱਡੀ ਪ੍ਰਾਪਤੀ ਦੇ ਲਈ ਵਧਾਈ ਦਿੱਤੀ ਤੇ ਭਵਿੱਖ ਵਿੱਚ ਹੋਰ ਵੀ ਉੱਚ ਪ੍ਰਾਪਤੀਆਂ ਕਰਨ ਲਈ ਸ਼ੁਭਕਾਮਨਾਵਾਂ ਵੀ ਦਿੱਤੀਆਂ। ਉਹਨਾਂ ਕਿਹਾ ਕਿ ਸਾਨਵੀ ਦੀ ਇਹ ਪ੍ਰਾਪਤੀ ਰੋਪੜ ਜ਼ਿਲ੍ਹੇ ਲਈ ਵੱਡੀ ਮਾਣ ਵਾਲੀ ਗੱਲ ਹੈ।
ਸਾਡੇ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਬਾਲ ਪੁਰਸਕਾਰ ਸਾਨਵੀ ਸੂਦ ਨੂੰ ਮਿਲਿਆ, ਜਿਹਦੇ ਲਈ ਜਿੱਥੇ ਸਾਨਵੀ ਸੂਦ ਤਾਂ ਵਧਾਈ ਦੀ ਪਾਤਰ ਹੈ, ਉੱਥੇ ਸਾਨਵੀ ਸੂਦ ਦੇ ਸਾਡੇ ਫਾਦਰ ਸਾਹਿਬ ਖੜੇ, ਦੀਪਕ ਸੂਦ ਜੀ, ਕੋਚ ਸਾਹਿਬ ਨੇ ਸਾਡੇ ਘੁੰਮਣ ਸਾਹਿਬ, ਤੇ ਸਾਰਾ ਰੋਪੜ ਸ਼ਹਿਰ ਇਸ ਚੀਜ਼ ਨੂੰ ਸੈਲੀਬ੍ਰੇਟ ਕਰ ਰਿਹਾ ਕਿ ਸਾਡੇ ਸ਼ਹਿਰ ਦੀ ਬੱਚੀ ਨੂੰ ਪ੍ਰਧਾਨ ਮੰਤਰੀ ਬਾਲ ਪੁਰਸਕਾਰ ਮਿਲਿਆ। ਤੇ ਜਿਸ ਬੱਚੀ ਦੀਆਂ ਇਸ ਉਮਰ ਦੇ ਵਿੱਚ ਇਹ ਪ੍ਰਾਪਤੀਆਂ ਹੋ ਗਈਆਂ, ਉਹ ਆਉਣ ਵਾਲੇ ਸਾਰੇ ਕੈਰੀਅਰ ਦੇ ਵਿੱਚ ਆਪਣੇ ਸ਼ਹਿਰ ਦੇ ਲਈ ਹੋਰ ਵੱਡੀਆਂ ਪ੍ਰਾਪਤੀਆਂ ਕਰੇਗੀ, ਸ਼ਹਿਰ ਦਾ ਨਾਮ ਰੌਸ਼ਨ ਕਰੇਗੀ ਤੇ ਹੋਰ ਬੱਚੇ ਵੀ ਸਾਨਵੀ ਸੂਦ ਦੇ ਕੋਲੋਂ ਮੋਟੀਵੇਟ ਹੋਣਗੇ ਦਿਸ਼ਾ ਲੈਣ।
ਸੋ ਵਾਕਿਆ ਹੀ ਐਨੀ ਨਿੱਕੀ ਉਮਰ ਦੇ ਵਿੱਚ ਸਾਨਵੀ ਸੂਦ ਨੇ ਇੰਨੀ ਵੱਡੀ ਪ੍ਰਾਪਤੀ ਹਾਸਲ ਕਰਕੇ ਇੱਕ ਵਿਲੱਖਣ ਮਿਸਾਲ ਪੇਸ਼ ਕੀਤੀ ਹੈ ਤੇ ਹੋਰਨਾਂ ਬੱਚਿਆਂ ਲਈ ਪ੍ਰੇਰਣਾ ਦਾ ਸਰੋਤ ਬਣੀ ਹੈ। ਨਾਲ ਹੀ ਸਾਨਵੀ ਦੇ ਮਾਪਿਆਂ ਨੇ ਹੋਰਨਾਂ ਮਾਪਿਆਂ ਲਈ ਇੱਕ ਉਦਾਹਰਣ ਸਿੱਧ ਕੀਤੀ ਹੈ ਕਿ ਜੇ ਬੱਚਿਆਂ ਦੀ ਮਨਪਸੰਦ ਤੇ ਅਗਾਂਹਵਾਧੂ ਕਾਰਜਾਂ ਦੇ ਵਿੱਚ ਮਦਦ ਅਤੇ ਹੌਸਲਾ ਅਫਜ਼ਾਈ ਕੀਤੀ ਜਾਵੇ ਤਾਂ ਉਹ ਵੀ ਸਾਨਵੀ ਸੂਦ ਦੇ ਵਾਂਗ ਅਜਿਹੇ ਮੁਕਾਮ ਹਾਸਲ ਕਰ ਸਕਦੇ ਨੇ। Jagjit Jaggi, PTC news, Ropar.